ਅੱਜ ਮੈਂ ਜੋ ਤਰੀਕਾ ਤੁਹਾਨੂੰ ਦੱਸਣ ਜਾ ਰਿਹਾ, ਉਹ ਸਿਰਫ ਔਰ ਸਿਰਫ ਪੈਸੇ ਲਈ ਕੰਮ ਕਰੇਗਾ। ਇਹ ਤਰੀਕਾ ਤੁਹਾਡੇ ਘਰ ਸਿਰਫ ਪੈਸਾ ਲੈ ਕੇ ਆਏਗਾ। ਜੇ ਤੁਸੀਂ ਸੋਚੋਗੇ ਕਿ ਇਹਦੇ ਨਾਲ ਸਾਡੇ ਹੋਰ ਕੰਮ ਬਣ ਜਾਣਗੇ, ਇਦਾਂ ਕਦੀ ਨਹੀਂ ਹੋਏਗਾ, ਕਿਉਂਕਿ ਪੀਰਾਂ ਫਕੀਰਾਂ ਨੇ ਇਹ ਤਰੀਕਾ ਸਿਰਫ ਉਹਨਾਂ ਲੋਕਾਂ ਲਈ ਸਾਂਝਾ ਕੀਤਾ ਹੈ ਜਿਨ੍ਹਾਂ ਲੋਕਾਂ ਦੇ ਘਰ ਹਮੇਸ਼ਾ ਪੈਸੇ ਦੀ ਤੰਗੀ ਚੱਲਦੀ ਰਹਿੰਦੀ ਹੈ। ਪੀਰਾਂ ਫਕੀਰਾਂ ਨੇ ਕਹਿ ਲਓ ਕਿ ਇਹ ਤਰੀਕਾ ਸਿਰਫ ਪੈਸੇ ਲਈ ਬਣਾਇਆ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਸਿਰਫ ਪੈਸੇ ਦੀ ਬਰਕਤ ਜ਼ਰੂਰ ਹੋਏਗੀ। ਇਹ ਉਪਾਅ ਹੈ ਵੀ ਬਹੁਤ ਛੋਟਾ, ਸਿਰਫ 2 ਮਿੰਟਾਂ ਦਾ ਉਪਾਅ ਤੇ ਇਹਦੇ ਰਿਜ਼ਲਟ ਬਹੁਤ ਹੀ ਵੱਡੇ ਨੇ। ਜਦੋਂ ਮੈਨੂੰ ਇਸ ਤਰੀਕੇ ਬਾਰੇ ਪਤਾ ਚੱਲਿਆ, ਮੈਂ ਵੀ ਸੁਣ ਕੇ ਹੈਰਾਨ ਹੋ ਗਿਆ। ਤਾਂ ਹੀ ਅੱਜ ਮੈਂ ਇਹ ਤਰੀਕਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਬਸ ਤੁਸੀਂ ਇਸ ਤਰੀਕੇ ਨੂੰ ਧਿਆਨ ਦੇ ਨਾਲ ਸੁਣਿਓ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਇਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਤਰੀਕਾ ਤੁਸੀਂ ਕਦੋਂ ਵੀ ਅਪਣਾ ਸਕਦੇ ਹੋ, ਇਹਦਾ ਤੁਹਾਨੂੰ ਰਿਜ਼ਲਟ ਓਨਾ ਹੀ ਮਿਲੇਗਾ। ਪਰ ਜੇਕਰ ਤੁਸੀਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਂਦੇ ਹੋ ਵੀਰਵਾਰ ਵਾਲੇ ਦਿਨ, ਜੇਕਰ ਤੁਸੀਂ ਸਜਦਾ ਸਲਾਮ ਕਰਨ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਂਦੇ ਹੋ, ਪੀਰਾਂ ਫਕੀਰਾਂ ਦਾ ਦਰਬਾਰ ਕੋਈ ਵੀ ਹੋ ਸਕਦਾ ਹੈ, ਚਾਹੇ ਕੋਈ ਤੁਸੀਂ ਸਪੈਸ਼ਲ ਕਿਸੇ ਦਰਬਾਰ ਜਾਂਦੇ ਹੋ, ਚਾਹੇ ਤੁਹਾਡੇ ਘਰ ਦੇ ਨਜ਼ਦੀਕ ਕੋਈ ਪੀਰਾਂ ਫਕੀਰਾਂ ਦਾ ਦਰਬਾਰ ਬਣਿਆ ਹੋਇਆ। ਜਦੋਂ ਵੀ ਤੁਸੀਂ ਕਿਸੇ ਵੀ ਪੀਰ ਫਕੀਰ ਦੇ ਦਰਬਾਰ ਤੇ ਜਾਂਦੇ ਹੋ ਤਾਂ ਆਪਣੇ ਨਾਲ ਇਹ ਚੀਜ਼ ਜ਼ਰੂਰ ਲਿਜਾਇਓ ਤੇ ਰਸਤੇ ਦੇ ਵਿੱਚ ਤੁਸੀਂ ਇਹ ਉਪਾਅ ਕਰਨਾ ਹੈ ਜਿਹਦੇ ਨਾਲ ਤੁਹਾਨੂੰ ਪੀਰ ਮੁਰਸ਼ਿਦ ਸਿਰਫ ਦੌਲਤ ਦੇਣਗੇ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਇਸ ਨੂੰ ਚੰਗੀ ਤਰੀਕੇ ਦੇ ਨਾਲ ਸਮਝਾਉਣ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਜਿਹਦੇ ਨਾਲ ਤੁਹਾਨੂੰ ਇਹ ਉਪਾਅ ਚੰਗੀ ਤਰ੍ਹਾਂ ਸਮਝ ਲੱਗ ਜਾਏਗਾ। ਇੱਕ ਵਾਰੀ ਦੀ ਗੱਲ ਹੈ, ਇੱਕ ਬੀਬੀ ਜੋ ਕਿ ਹਮੇਸ਼ਾ ਪੀਰਾਂ ਫਕੀਰਾਂ ਦੇ ਦਰਬਾਰ ਤੇ ਹਰ ਵੀਰਵਾਰ ਜਾਂਦੀ ਸੀ। ਜਦੋਂ ਵੀ ਉਸ ਦਾ ਟਾਈਮ ਲੱਗਦਾ, ਵੈਸੇ ਤਾਂ ਉਹ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਂਦੀ ਹੀ ਜਾਂਦੀ, ਪਰ ਵੀਰਵਾਰ ਨੂੰ ਉਹ ਪੀਰਾਂ ਫਕੀਰਾਂ ਦੇ ਦਰਬਾਰ ਤੇ ਹਮੇਸ਼ਾ ਜਾਂਦੀ ਸੀ ਤੇ ਪੀਰਾਂ ਮੁਰਸ਼ਿਦਾਂ ਲਈ ਕੁਝ ਨਾ ਕੁਝ ਲੈ ਕੇ ਜਾਂਦੀ। ਚਾਹੇ ਕਈ ਵਾਰ ਚੌਲ ਲੈ ਕੇ ਜਾਂਦੀ, ਕਦੇ ਮਠਿਆਈ ਲੈ ਕੇ ਜਾਂਦੀ, ਕਦੇ ਜਲੇਬੀਆਂ ਲੈ ਕੇ ਜਾਂਦੀ, ਯਾਨੀ ਕਿ ਆਪਣੇ ਪੀਰ ਮੁਰਸ਼ਿਦ ਲਈ ਕੁਝ ਨਾ ਕੁਝ ਲੈ ਕੇ ਜ਼ਰੂਰ ਜਾਂਦੀ ਸੀ। ਪੀਰ ਮੁਰਸ਼ਿਦ ਵੀ ਉਸ ਬੀਬੀ ਤੋਂ ਬਹੁਤ ਹੀ ਖੁਸ਼ ਸੀ। ਪਰ ਪਹਿਲਾਂ ਪੀਰ ਮੁਰਸ਼ਿਦ ਟੰਗਦੇ ਨੇ, ਫੇਰ ਰੰਗਦੇ ਨੇ। ਪਹਿਲਾਂ ਆਪਣੇ ਪੀਰ ਮੁਰਸ਼ਿਦ ਆਪਣੇ ਮੁਰੀਦ ਦੀ ਚੰਗੀ ਤਰ੍ਹਾਂ ਦੇ ਨਾਲ ਟੈਸਟ ਲੈਂਦੇ ਨੇ, ਪਰਖਦੇ ਨੇ ਕਿ ਇਹ ਮੇਰਾ ਮੁਰੀਦ ਪੱਕਾ ਹੈ ਜਾਂ ਕੱਚਾ। ਉਹ ਮੁਰਸ਼ਿਦ ਦੇ ਪ੍ਰਤੀ ਬੀਬੀ ਦਾ ਪਿਆਰ ਬਹੁਤ ਹੀ ਜ਼ਿਆਦਾ ਸੀ, ਇਸ ਕਰਕੇ ਪੀਰ ਮੁਰਸ਼ਿਦ ਪਹਿਲਾਂ ਟੈਸਟ ਲੈਣ ਦੀ ਸੋਚਦੇ ਨੇ। ਪੀਰ ਮੁਰਸ਼ਿਦ ਬਹੁਤ ਡਾਢੇ ਹੁੰਦੇ ਨੇ, ਜਦੋਂ ਵੀ ਇਹਨਾਂ ਨੇ ਕੁਝ ਕਰਨਾ ਹੁੰਦਾ ਤੇ ਜਮਾਂ ਆਪਣੇ ਮੁਰੀਦ ਨੂੰ ਸੂਈ ਦੇ ਨੱਕੇ ਵਿੱਚੋਂ ਟਪਾਉਂਦੇ ਨੇ। ਤੇ ਪੀਰਾਂ ਮੁਰਸ਼ਿਦਾਂ ਨੇ ਉਸ ਬੀਬੀ ਨਾਲ ਵੀ ਉਦਾਂ ਹੀ ਕੀਤੀ। ਉਸ ਬੀਬੀ ਦਾ ਕੰਮਕਾਰ ਬਿਲਕੁਲ ਬੰਦ ਕਰ ਦਿੱਤਾ। ਘਰ ਦੇ ਵਿੱਚ ਪੈਸੇ ਦੀ ਬਹੁਤ ਤੰਗੀ ਕਰ ਦਿੱਤੀ। ਜਿੱਥੇ ਉਹ ਬੀਬੀ ਆਪਣੇ ਪੀਰ ਮੁਰਸ਼ਿਦ ਲਈ ਵੀਰਵਾਰ ਕੁਝ ਨਾ ਕੁਝ ਲੈ ਕੇ ਆਉਂਦੀ ਸੀ, ਹੁਣ ਉਹ ਥੋੜ੍ਹਾ ਲੈ ਕੇ ਆਉਣ ਲੱਗੀ। ਪੀਰਾਂ ਮੁਰਸ਼ਿਦਾਂ ਨੇ ਆਪਣੀ ਪ੍ਰੀਖਿਆ ਹੋਰ ਜ਼ਿਆਦਾ ਵਧਾ ਦਿੱਤੀ। ਉਹਨਾਂ ਨੇ ਪੈਸੇ ਦੀ ਕਮੀ ਹੋਰ ਕਰ ਦਿੱਤੀ। ਹੁਣ ਬੀਬੀ ਕੋਲ ਕੋਈ ਵੀ ਪੈਸਾ ਨਹੀਂ ਸੀ, ਸਿਰਫ ਮਨ ਦੇ ਵਿੱਚ ਆਪਣੇ ਪੀਰ ਪ੍ਰਤੀ ਸ਼ਰਧਾ ਸੀ। ਇੱਕ ਦਿਨ ਕਿਵੇਂ ਨਾ ਕਿਵੇਂ ਉਹ ਬੀਬੀ ਪੈਸੇ ਉਧਾਰੇ ਫੜ ਕੇ ਆਪਣੇ ਪੀਰ ਮੁਰਸ਼ਿਦ ਲਈ ਚੌਲ ਲੈ ਕੇ ਜਾਂਦੀ ਹੈ। ਪਰ ਕੀ ਹੁੰਦਾ, ਪੀਰ ਮੁਰਸ਼ਿਦ ਹੋਰ ਪ੍ਰੀਖਿਆ ਵਧਾ ਦਿੰਦੇ ਨੇ। ਹੁਣ ਉਸ ਬੀਬੀ ਨੂੰ ਕੋਈ ਉਧਾਰੇ ਪੈਸੇ ਵੀ ਨਹੀਂ ਦਿੰਦਾ ਸੀ, ਕਿਉਂਕਿ ਉਸ ਕੋਲ ਵਾਪਸ ਕਰਨ ਨੂੰ ਪੈਸੇ ਨਹੀਂ ਸੀ। ਜਦੋਂ ਅਗਲਾ ਵੀਰਵਾਰ ਆਉਂਦਾ ਤੇ ਬੀਬੀ ਕੋਲ ਕੁਝ ਵੀ ਨਹੀਂ ਸੀ। ਬੀਬੀ ਸੋਚਦੀ ਹੈ ਕਿ ਅੱਜ ਖਾਲੀ ਹੱਥ ਕਿਵੇਂ ਜਾਵਾਂ। ਬੀਬੀ ਸੋਚਦੀ ਹੈ ਕਿ ਚਲੋ ਆਸੇ-ਪਾਸੇ ਦੇਖਦੀ ਹਾਂ, ਕੁਝ ਪੈਸੇ ਪਏ ਹੋਣਗੇ, ਉਹੀ ਪੈਸੇ ਲੈ ਕੇ ਆਪਣੇ ਪੀਰ ਮੁਰਸ਼ਿਦ ਕੋਲ ਚਲੀ ਜਾਂਦੀ ਹਾਂ। ਬੀਬੀ ਆਪਣੇ ਘਰ ਪੈਸੇ ਲੱਭਣ ਲੱਗ ਜਾਂਦੀ ਹੈ ਤੇ ਦੇਖਦੀ ਕੀ ਹੈ, 1 ਰੁਪਈਆ ਮਿਲਦਾ। ਬੀਬੀ ਉਸ 1 ਰੁਪਏ ਨੂੰ ਚੱਕਦੀ ਹੈ ਤੇ ਸੋਚਦੀ ਹੈ ਕਿ ਅੱਜ ਪੀਰ ਮੁਰਸ਼ਿਦ ਨੂੰ ਇਹੀ ਚੜਾ ਦੂੰਗੀ। ਪਰ ਪੀਰਾਂ ਮੁਰਸ਼ਿਦਾਂ ਦੀ ਵੀ ਪ੍ਰੀਖਿਆ ਚੱਲ ਰਹੀ ਸੀ। ਪੀਰ ਮੁਰਸ਼ਿਦ ਕੀ ਕਰਦੇ ਨੇ, ਉਹ ਬੀਬੀ ਰਸਤੇ ਦੇ ਵਿੱਚ ਆ ਰਹੀ ਸੀ। ਪੀਰ ਮੁਰਸ਼ਿਦ ਇੱਕ ਅਪਾਹਿਜ ਦਾ ਰੂਪ ਲੈ ਕੇ ਬੀਬੀ ਨੂੰ ਰਸਤੇ ਦੇ ਵਿੱਚ ਰੋਕ ਲੈਂਦੇ ਨੇ ਤੇ ਕਹਿੰਦੇ ਨੇ, ਬੀਬੀ ਤੇਰੇ ਪੀਰ ਮੁਰਸ਼ਿਦ ਦੇ ਨਾਮ ਤੇ ਸਾਨੂੰ ਕੁਝ ਦੇ। ਉਹ ਬੀਬੀ ਸੋਚਦੀ ਹੈ ਕਿ ਰੁਪਈਆ ਤਾਂ ਮੇਰੇ ਕੋਲ ਇੱਕ ਹੀ ਹੈ, ਜੇ ਮੈਂ ਇਹਨੂੰ ਕੁਝ ਦੇ ਦਿੱਤਾ ਤੇ ਫਿਰ ਆਪਣੇ ਪੀਰ ਮੁਰਸ਼ਿਦ ਲਈ ਕੀ ਲੈ ਕੇ ਜਾਊਂਗੀ। ਬੀਬੀ ਸੋਚਦੀ ਹੈ ਕਿ ਚਲੋ ਕੋਈ ਨਹੀਂ, ਇਹ ਵੀ ਮੇਰੇ ਪੀਰ ਮੁਰਸ਼ਿਦ ਦੇ ਬੱਚੇ ਨੇ। ਬੀਬੀ ਉਸ ਨੂੰ 1 ਰੁਪਏ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਬੇਟਾ ਮੇਰੇ ਕੋਲ ਤਾਂ ਇਹੀ ਹੈ, ਇਹ ਵੀ ਮੈਂ ਆਪਣੇ ਪੀਰ ਮੁਰਸ਼ਿਦ ਲਈ ਲੈ ਕੇ ਚੱਲੀ ਸੀ, ਅੱਜ ਤੂੰ ਮਿਲ ਗਿਆ, ਇਹ ਤੇਰੇ ਕਰਮਾਂ ਦੇ ਵਿੱਚ ਹੈ, ਤੂੰ ਇਹ ਲੈ ਲੈ, ਅੱਜ ਮੈਂ ਆਪਣੇ ਪੀਰ ਮੁਰਸ਼ਿਦ ਨੂੰ ਕੁਝ ਨਹੀਂ ਚੜਾਉਂਗੀ, ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗੂੰਗੀ, ਕਿਉਂਕਿ ਉਹਨਾਂ ਨੇ ਅੱਜ ਮੈਨੂੰ ਜੋ ਦਿਨ ਦਿਖਾਏ ਨੇ ਉਹ ਮੇਰੀ ਕਿਸੇ ਗਲਤੀ ਕਰਕੇ ਵਿਖਾਏ ਹੋਣਗੇ, ਆਪਣੀ ਮੈਂ ਗਲਤੀ ਦੀ ਪੀਰਾਂ ਮੁਰਸ਼ਿਦਾਂ ਤੋਂ ਮਾਫੀ ਮੰਗੂੰਗੀ। ਬੀਬੀ ਉਸ ਇਨਸਾਨ ਨੂੰ 1 ਰੁਪਏ ਦੇ ਕੇ ਆਪਣੇ ਪੀਰ ਮੁਰਸ਼ਿਦ ਦੇ ਦਰਬਾਰ ਵੱਲ ਜਾਂਦੀ ਹੈ। ਜਦੋਂ ਬੀਬੀ ਦਰਬਾਰ ਪਹੁੰਚ ਜਾਂਦੀ ਹੈ ਤੇ ਆਪਣੇ ਪੀਰ ਮੁਰਸ਼ਿਦ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਮੈਨੂੰ ਬਖਸ਼ਿਓ, ਅੱਜ ਮੈਂ ਤੁਹਾਡੇ ਲਈ ਕੁਝ ਨਹੀਂ ਲੈ ਕੇ ਆਈ, ਸਿਰਫ ਔਰ ਸਿਰਫ ਮੇਰੇ ਮਨ ਦੇ ਵਿੱਚ ਸ਼ਰਧਾ ਹੀ ਹੈ, ਇਹੀ ਕਬੂਲ ਕਰਿਓ। ਪਰ ਪੀਰਾਂ ਮੁਰਸ਼ਿਦਾਂ ਨੂੰ ਉਸ ਦਾ ਚੜਾਇਆ ਹੋਇਆ 1 ਰੁਪਈਆ ਕਬੂਲ ਹੋ ਗਿਆ ਸੀ। ਪੀਰ ਮੁਰਸ਼ਿਦ ਸਮਝ ਚੁੱਕੇ ਸੀ ਕਿ ਇਹ ਬੀਬੀ ਮੈਨੂੰ ਸੱਚੇ ਦਿਲੋਂ ਪਿਆਰ ਕਰਦੀ ਹੈ, ਸੱਚੇ ਦਿਲੋਂ ਮੈਨੂੰ ਮੰਨਦੀ ਹੈ, ਮੇਰੀਆਂ ਵੀ ਗੱਲਾਂ ਮੰਨਦੀ ਹੈ, ਮੈਨੂੰ ਵੀ ਮੰਨਦੀ ਹੈ, ਇਹਨੂੰ ਹਰ ਇੱਕ ਇਨਸਾਨ ਦੇ ਵਿੱਚੋਂ ਮੈਂ ਦਿਸਦਾ, ਇਹ ਜਾਣੀ ਕਿ ਇਹ ਮੈਨੂੰ ਵੀ ਓਨਾ ਹੀ ਪਿਆਰ ਕਰਦੀ ਹੈ ਜਿੰਨੇ ਮੇਰੇ ਬਣਾਏ ਹੋਏ ਬੱਚਿਆਂ ਨੂੰ। ਉਹ ਬੀਬੀ ਪੀਰਾਂ ਮੁਰਸ਼ਿਦਾਂ ਦੀ ਪ੍ਰੀਖਿਆ ਵਿੱਚੋਂ ਪਾਸ ਹੋ ਜਾਂਦੀ ਹੈ। ਹੁਣ ਵੇਲਾ ਆ ਗਿਆ ਸੀ ਉਸ ਬੀਬੀ ਦਾ ਰੰਗਣ ਦਾ। ਜਦੋਂ ਉਹ ਬੀਬੀ ਵਾਪਸ ਆਪਣੇ ਘਰ ਜਾਂਦੀ ਹੈ ਤਾਂ ਰਸਤੇ ਦੇ ਵਿੱਚ ਉਸ ਨੂੰ ਇੱਕ ਬੀਬੀ ਹੋਰ ਮਿਲਦੀ ਹੈ, ਜੋ ਉਸ ਨੂੰ ਕਹਿੰਦੀ ਹੈ ਕਿ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਕੰਮ ਲੈ ਕੇ ਆਈ ਹਾਂ, ਬਹੁਤ ਵਧੀਆ ਪੈਸੇ ਦੇਣਗੇ ਤੇ ਆਪਣੇ ਘਰ ਦੇ ਨਜ਼ਦੀਕ ਹੀ ਉਹ ਕੰਮ ਹੈ। ਉਹ ਔਰਤ ਉਸ ਬੀਬੀ ਨੂੰ ਇੱਕ ਬਹੁਤ ਹੀ ਅਮੀਰ ਘਰ ਦੇ ਵਿਅਕਤੀ ਕੋਲ ਲਿਜਾਂਦੀ ਹੈ। ਉਹ ਅਮੀਰ ਘਰ ਦਾ ਵਿਅਕਤੀ ਕਹਿੰਦਾ ਕਿ ਬੀਬੀ, ਤੁਸੀਂ ਇੱਥੇ ਇਮਾਨਦਾਰੀ ਨਾਲ ਕੰਮ ਕਰਿਓ, ਸਾਡਾ ਸਾਰਾ ਘਰ ਤੁਸੀਂ ਸਾਂਭਣਾ, ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਹੋਈ ਅਸੀਂ ਦੇਵਾਂਗੇ। ਬੀਬੀ ਉਹਨਾਂ ਦਾ ਘਰ ਸਾਂਭਣ ਲੱਗ ਜਾਂਦੀ ਹੈ ਤੇ ਉਹ ਅਮੀਰ ਇਨਸਾਨ ਉਹਨੂੰ ਬਹੁਤ ਕੁਝ ਦਿੰਦਾ ਹੈ, ਪੈਸੇ ਵੀ, ਰਹਿਣ ਲਈ ਵਧੀਆ ਘਰ ਵੀ, ਤੇ ਆਪਣੇ ਪੀਰ ਮੁਰਸ਼ਿਦ ਦਾ ਉਹ ਬੀਬੀ ਧੰਨਵਾਦ ਕਰਦੀ ਹੈ। ਦਰਅਸਲ ਇਹ ਕਹਾਣੀ ਉਸ ਬੀਬੀ ਦੀ ਨਹੀਂ ਸੀ, ਇਹ ਕਹਾਣੀ ਆਪਣੀ ਸਭ ਦੀ ਹੈ। ਜਦੋਂ ਵੀ ਆਪਾਂ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਜਾਂਦੇ ਹਾਂ, ਪ੍ਰੀਖਿਆ ਆਪਣੀ ਵੀ ਹੁੰਦੀ ਹੈ। ਆਪਾਂ ਨੂੰ ਵੀ ਰਸਤੇ ਦੇ ਵਿੱਚ ਬਹੁਤ ਇੱਦਾਂ ਦੇ ਲੋਕ ਮਿਲਦੇ ਹੋਣਗੇ ਜਿਨ੍ਹਾਂ ਨੂੰ ਵਾਕਈ ਪੈਸੇ ਦੀ ਬਹੁਤ ਲੋੜ ਹੁੰਦੀ ਹੈ, ਤੇ ਆਪਾਂ ਕੀ ਕਰਦੇ ਹਾਂ, ਉਹਨਾਂ ਨੂੰ ਪੈਸੇ ਨਹੀਂ ਦਿੰਦੇ, ਅੰਦਰ ਜਾ ਕੇ ਪੈਸੇ ਚੜਾਉਂਦੇ ਹਾਂ। ਉਹਨਾਂ ਅਪਾਹਿਜਾਂ ਦੀ ਜਿਨ੍ਹਾਂ ਨੂੰ ਵਾਕਈ ਪੈਸੇ ਦੀ ਬਹੁਤ ਲੋੜ ਹੁੰਦੀ ਹੈ, ਉਹਨਾਂ ਨੂੰ ਦਿਓ, ਕਿਉਂਕਿ ਉਹਨਾਂ ਦੇ ਵਿੱਚ ਹੀ ਆਪਣੇ ਪੀਰ ਮੁਰਸ਼ਿਦ ਨੇ। ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਤਰੀਕਾ ਤੁਹਾਨੂੰ ਸਮਝ ਲੱਗ ਗਿਆ ਹੋਣਾ। ਮੈਂ ਤੁਹਾਨੂੰ ਸਿਰਫ ਇਹ ਦੱਸਣਾ ਚਾਹੁੰਦਾ ਕਿ ਜਦੋਂ ਆਪਾਂ ਕਿਸੇ ਦੀ ਮਦਦ ਪੈਸੇ ਲਈ ਕਰਾਂਗੇ ਤਾਂ ਰੱਬ ਆਪਣੀ ਮਦਦ ਕਰੇਗਾ। ਪੀਰ ਮੁਰਸ਼ਿਦ ਆਪਾਂ ਨੂੰ ਉਹ ਚੀਜ਼ਾਂ ਦੇਣਗੇ ਜੋ ਆਪਾਂ ਕਦੀ ਸੋਚੀਆਂ ਨਹੀਂ ਹੋਣੀਆਂ। ਇਹ ਅਸੂਲ ਹੈ ਪੀਰਾਂ ਮੁਰਸ਼ਿਦਾਂ ਦਾ, ਜਦੋਂ ਆਪਾਂ ਕਿਸੇ ਨੂੰ ਰੁਪਈਆ ਦਿੰਦੇ ਹਾਂ ਤੇ ਉਹ ਕਈ ਗੁਣਾ ਹੋ ਕੇ ਵਾਪਸ ਮਿਲਦਾ। ਇਹ ਮੈਂ ਬਹੁਤ ਹੀ ਐਕਸਪੀਰੀਅੰਸ ਦੇ ਨਾਲ ਦੱਸ ਰਿਹਾ, ਤੁਹਾਡੇ ਨਾਲ ਵੀ ਇਹ ਚੀਜ਼ ਜ਼ਰੂਰ ਹੋਏਗੀ। ਸਿਰਫ ਇੱਕ ਵਾਰ ਇਹ ਤਰੀਕਾ ਅਪਣਾ ਕੇ ਦੇਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।